ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਅਸੀਂ ਗੱਲ ਕਰਾਂਗੇ ਮਹਾਤਮਾ ਬੁੱਧ ਬਾਰੇ। ਦਰਦ ਕੀ ਹੈ, ਦੁੱਖ ਕੀ ਹੈ, ਇਸ ਬਾਰੇ ਮਹਾਤਮਾ ਬੁੱਧ ਨੇ ਪੜ੍ਹਿਆ ਬਹੁਤ ਸੀ, ਸੁਣਿਆ ਵੀ ਬਹੁਤ ਸੀ, ਪਰ ਮਹਾਤਮਾ ਬੁੱਧ ਨੇ ਕਦੇ ਮਹਿਸੂਸ ਨਹੀਂ ਕੀਤਾ ਸੀ, ਕਿਉਂਕਿ ਜਦੋਂ ਤੋਂ ਮਹਾਤਮਾ ਬੁੱਧ ਪੈਦਾ ਹੋਏ ਸੀ, ਨਾ ਹੀ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਸੱਟ ਲੱਗੀ ਸੀ ਅਤੇ ਨਾ ਹੀ ਕਦੇ ਮਹਾਤਮਾ ਬੁੱਧ ਬਿਮਾਰ ਪਏ ਸੀ। ਇਸ ਕਰਕੇ ਉਹਨਾਂ ਨੂੰ ਦਰਦ ਬਾਰੇ, ਦੁੱਖ ਬਾਰੇ ਕਦੇ ਪਤਾ ਹੀ ਨਹੀਂ ਚੱਲਿਆ ਕਿ ਅਸਲ ਵਿੱਚ ਦਰਦ ਕੀ ਹੁੰਦਾ ਹੈ, ਦੁੱਖ ਕੀ ਹੁੰਦਾ ਹੈ। ਤੇ ਇੱਕ ਦਿਨ ਉਹਨਾਂ ਦੇ ਜੀਵਨ ਵਿੱਚ ਇੱਕ ਅਜਿਹੀ ਘਟਨਾ ਵਾਪਰੀ। ਇਸ ਘਟਨਾ ਵਿੱਚ ਉਹਨਾਂ ਨੇ ਦਰਦ ਵੀ ਮਹਿਸੂਸ ਕੀਤਾ ਅਤੇ ਦੁੱਖ ਵੀ ਮਹਿਸੂਸ ਕੀਤਾ। ਇਹ ਗੱਲ ਉਦੋਂ ਦੀ ਹੈ, ਇੱਕ ਦਿਨ ਬਸੰਤ ਦੀ ਰੁੱਤ ਸੀ। ਮਹਾਤਮਾ ਬੁੱਧ ਆਪਣੇ ਸਾਥੀਆਂ ਦੇ ਨਾਲ ਬਾਗ ਵਿੱਚ ਘੁੰਮ ਰਹੇ ਸੀ। ਰੰਗ ਬਰੰਗੇ ਫੁੱਲ ਖਿਲੇ ਹੋਏ ਸੀ। ਬਹੁਤ ਹੀ ਸੋਹਣੀ ਤੇ ਮਿੱਠੀ ਹਵਾ ਚੱਲਦੀ ਪਈ ਸੀ। ਮੌਸਮ ਬਹੁਤ ਹੀ ਸੁਹਾਵਣਾ ਸੀ। ਮਹਾਤਮਾ ਬੁੱਧ ਆਪਣੇ ਸਾਥੀਆਂ ਨਾਲ ਬਾਗ ਵਿੱਚ, ਭਾਵ ਕਿ ਬਗੀਚੇ ਵਿੱਚ ਘੁੰਮ ਰਹੇ ਸੀ ਤੇ ਜਿਹੜੇ ਮਹਾਤਮਾ ਬੁੱਧ ਦੇ ਸਾਥੀ ਸੀ, ਉਹ ਖਿੰਡ ਗਏ, ਭਾਵ ਕਿ ਉਹ ਵੱਖ-ਵੱਖ ਹੋ ਗਏ ਤੇ ਮਹਾਤਮਾ ਬੁੱਧ ਇਕੱਲੇ ਰਹਿ ਗਏ। ਜਦੋਂ ਉਹ ਇਕੱਲੇ ਰਹਿ ਗਏ ਤਾਂ ਮਹਾਤਮਾ ਬੁੱਧ ਇੱਕ ਦਰਖਤ ਦੇ ਥੱਲੇ ਬੈਠ ਗਏ। ਹਵਾ ਬਹੁਤ ਹੀ ਸੋਹਣੀ ਚੱਲਦੀ ਪਈ ਸੀ, ਤਾਂ ਉਹ ਇੱਕ ਦਰਖਤ ਦੇ ਥੱਲੇ ਬੈਠ ਗਏ। ਕੀ ਹੋਇਆ? ਉਹਨਾਂ ਦੇ ਕੋਲ ਇੱਕ ਹੰਸ ਡਿੱਗਿਆ। ਹੰਸ ਦੇ ਤੀਰ ਲੱਗਾ ਹੋਇਆ ਸੀ। ਹੰਸ ਬਹੁਤ ਜ਼ਿਆਦਾ ਜ਼ਖਮੀ ਸੀ। ਮਹਾਤਮਾ ਬੁੱਧ ਉੱਠੇ, ਉਹਨਾਂ ਨੇ ਹੰਸ ਨੂੰ ਚੁੱਕਿਆ। ਹੰਸ ਨੂੰ ਆਪਣੇ ਕੁੱਛੜ ਵਿੱਚ ਲੈ ਕੇ ਉਹ ਫਿਰ ਦਰਖਤ ਥੱਲੇ ਬੈਠ ਗਏ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕੀਤਾ? ਉਹ ਜੋ ਤੀਰ ਸੀ, ਜੋ ਕਿ ਉਸ ਹੰਸ ਦੇ ਲੱਗਾ ਹੋਇਆ ਸੀ, ਉਸ ਤੀਰ ਨੂੰ ਉਹਨਾਂ ਨੇ ਸਭ ਤੋਂ ਪਹਿਲਾਂ ਬਾਹਰ ਕੱਢਿਆ। ਫਿਰ ਮਹਾਤਮਾ ਬੁੱਧ ਨੇ ਹੰਸ ਦੇ ਜੋ ਜ਼ਖਮ ਸੀ, ਉਹ ਜ਼ਖਮ ਉਹਨਾਂ ਨੇ ਬੜੇ ਪਿਆਰ ਨਾਲ ਪੂੰਝੇ ਤੇ ਜਿਹੜਾ ਹੰਸ ਸੀ, ਉਹ ਮਹਾਤਮਾ ਬੁੱਧ ਨੂੰ ਬੜੀ ਹੀ ਦਇਆ ਭਾਵਨਾ ਨਾਲ ਦੇਖ ਰਿਹਾ ਸੀ।
ਤੇ ਜਿਹੜਾ ਤੀਰ ਮਹਾਤਮਾ ਬੁੱਧ ਨੇ ਹੰਸ ਦੇ ਵਿੱਚੋਂ ਕੱਢਿਆ ਸੀ, ਜੋ ਕਿ ਹੰਸ ਦੇ ਲੱਗਾ ਹੋਇਆ ਸੀ, ਉਹੀ ਤੀਰ ਮਹਾਤਮਾ ਬੁੱਧ ਨੇ ਆਪਣੀ ਬਾਂਹ ਵਿੱਚ ਖੋਭ ਲਿਆ। ਯਾਨੀ ਕਿ ਉਹ ਤੀਰ ਉਹਨਾਂ ਨੇ ਆਪਣੀ ਬਾਂਹ ਵਿੱਚ ਬੜੇ ਜ਼ੋਰ ਦੀ ਮਾਰਿਆ ਤੇ ਉਹ ਉਹਨਾਂ ਦੀ ਬਾਂਹ ਵਿੱਚ ਖੁੱਭ ਗਿਆ। ਇਸ ਪ੍ਰਕਾਰ ਉਦੋਂ ਉਹਨਾਂ ਨੇ ਦਰਦ ਅਤੇ ਦੁੱਖ ਨੂੰ, ਤਕਲੀਫ ਨੂੰ ਉਹਨਾਂ ਨੇ ਮਹਿਸੂਸ ਕੀਤਾ ਸੀ ਕਿ ਅਸਲ ਵਿੱਚ ਦਰਦ ਹੁੰਦਾ ਕੀ ਹੈ, ਤਕਲੀਫ ਹੁੰਦੀ ਕੀ ਹੈ, ਉਹਨਾਂ ਨੇ ਮਹਿਸੂਸ ਕੀਤਾ ਸੀ। ਤੇ ਜਦੋਂ ਉਹਨਾਂ ਨੇ ਇਸ ਦਰਦ ਨੂੰ ਮਹਿਸੂਸ ਕੀਤਾ ਤਾਂ ਮਹਾਤਮਾ ਬੁੱਧ ਨੇ ਕਿਹਾ, ਪਤਾ ਨਹੀਂ ਕਿਸ ਨੇ ਇਸ ਪੰਛੀ ਤੇ ਤੀਰ ਮਾਰਿਆ ਹੈ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ? ਤੇ ਉਹ ਹਜੇ ਸੋਚ ਹੀ ਰਹੇ ਸੀ ਕਿ ਵੀ ਇਸ ਨੂੰ ਤੀਰ ਕਿਹਨੇ ਮਾਰਿਆ ਹੈ, ਕਿ ਉਹ ਮੇਰੇ ਸਾਹਮਣੇ ਆਵੇ, ਮੈਂ ਉਹਨੂੰ ਦੱਸਾਂ ਕਿ ਦਰਦ ਕੀ ਹੁੰਦਾ ਹੈ। ਇੰਨੇ ਨੂੰ ਮਹਾਤਮਾ ਬੁੱਧ ਹਜੇ ਸੋਚ ਹੀ ਰਹੇ ਸੀ ਕਿ ਇੰਨੇ ਨੂੰ ਇੱਕ ਨੌਕਰ ਆਇਆ। ਅਸਲ ਵਿੱਚ ਜਿਹਨੇ ਤੀਰ ਮਾਰਿਆ ਸੀ, ਉਹ ਮਹਾਤਮਾ ਬੁੱਧ ਦਾ ਚਚੇਰਾ ਭਰਾ ਸੀ ਦੇਵਦੱਤ। ਦੇਵਦੱਤ ਸੀ ਉਹਦਾ ਨਾਮ। ਉਹ ਮਹਾਤਮਾ ਬੁੱਧ ਦਾ ਚਚੇਰਾ ਭਰਾ ਸੀ। ਉਹ ਨੌਕਰ ਆਇਆ, ਉਹ ਕਹਿਣ ਲੱਗਾ ਕਿ ਇਸ ਹੰਸ ਨੂੰ ਮੇਰੇ ਮਾਲਕ ਨੇ ਮਾਰਿਆ ਹੈ, ਤੀਰ ਮਾਰਿਆ ਹੈ, ਇਹ ਹੰਸ ਸਾਨੂੰ ਦੇ ਦਿਓ। ਮਹਾਤਮਾ ਬੁੱਧ ਨੇ ਮਨ੍ਹਾ ਕਰ ਦਿੱਤਾ। ਮਹਾਤਮਾ ਬੁੱਧ ਕਹਿਣ ਲੱਗੇ ਕਿ ਅਗਰ ਇਹ ਹੰਸ ਉਸਦੇ ਤੀਰ ਨਾਲ ਮਰ ਜਾਂਦਾ ਤਾਂ ਇਸ ਹੰਸ ਤੇ ਉਹਦਾ ਹੱਕ ਸੀ, ਪਰ ਹੁਣ ਇਸ ਨੂੰ ਅਸੀਂ ਬਚਾਇਆ ਹੈ, ਹੁਣ ਇਸ ਤੇ ਸਿਰਫ ਸਾਡਾ ਹੱਕ ਹੈ। ਉਹ ਜੋ ਨੌਕਰ ਸੀ, ਉਹ ਵਾਪਸ ਚਲਾ ਗਿਆ। ਫਿਰ ਦੇਵਦੱਤ ਨੇ ਫਿਰ ਭੇਜਿਆ ਕਿ ਜਾ ਹੰਸ ਲੈ ਕੇ ਆ। ਉਹ ਫਿਰ ਨੌਕਰ ਫਿਰ ਆਇਆ। ਮਹਾਤਮਾ ਬੁੱਧ ਕਹਿਣ ਲੱਗੇ ਕਿ ਇਸ ਹੰਸ ਤੇ ਸਿਰਫ ਮੇਰਾ ਹੱਕ ਹੈ, ਜੇ ਤੁਸੀਂ ਮਾਮਲਾ ਪੰਚਾਂ ਵਿੱਚ ਲਿਜਾਣਾ ਚਾਹੁੰਦੇ ਹੋ ਤਾਂ ਲਿਜਾ ਸਕਦੇ ਹੋ। ਫਿਰ ਪੰਚ ਬੈਠੇ ਗਏ ਤੇ ਸਾਰੀ ਗੱਲਬਾਤ ਹੋਈ। ਫੈਸਲਾ ਮਹਾਤਮਾ ਬੁੱਧ ਦੇ ਹੱਕ ਵਿੱਚ ਆਇਆ, ਕਿਉਂਕਿ ਉਹਨਾਂ ਨੇ ਹੰਸ ਨੂੰ ਬਚਾਇਆ ਸੀ, ਇਸ ਕਰਕੇ ਹੰਸ ਹੁਣ ਮਹਾਤਮਾ ਬੁੱਧ ਦਾ ਹੋ ਚੁੱਕਾ ਸੀ। ਫੈਸਲਾ ਮਹਾਤਮਾ ਬੁੱਧ ਦੇ ਹੱਕ ਵਿੱਚ ਆਇਆ ਸੀ। ਤੇ ਇਸ ਗੱਲ ਤੋਂ ਫਿਰ ਉਮਰ ਭਰ ਜਿਹੜਾ ਦੇਵਦੱਤ ਸੀ, ਉਹ ਮਹਾਤਮਾ ਬੁੱਧ ਨਾਲ ਈਰਖਾ ਕਰਦਾ ਰਿਹਾ ਅਤੇ ਇੱਕ ਦਿਨ ਉਹ ਈਰਖਾ ਵਿੱਚ ਹੀ ਮਰ ਗਿਆ। ਸਾਰੀ ਉਮਰ ਉਹਦੀ ਈਰਖਾ ਵਿੱਚ ਬੀਤ ਗਈ। ਇਹ ਸੀ ਇੱਕ ਛੋਟੀ ਜਿਹੀ ਕਥਾ। ਇਸ ਕਥਾ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।